ਕਬੀਰ ਜੋਰੀ ਕੀਏ ਜ਼ੁਲਮ ਹੈ, ਕਹਿਤਾ ਨਾਉ ਹਲਾਲ। ਦਫ਼ਤਰ ਲੇਖਾ ਮੰਗੀਐ, ਤਬ ਹੋਏਗੋ ਕੌਣ ਹਵਾਲ। ਧੰਨ ਧੰਨ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦੇ ਸ਼ਲੋਕਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਕਰ ਰਹੇ ਹਾਂ। ਪਿੱਛੇ 186 ਸ਼ਲੋਕ ਸਰਵਣ ਕਰ ਆਏ ਹਾਂ। ਸੋ ਇਹ ਜਿਹੜਾ ਸ਼ਲੋਕ 187 ਨੰਬਰ ਉਚਾਰਿਆ ਹੈ ਭਗਤ ਜੀ ਨੇ, ਕੋਈ ਮਨੁੱਖ ਨਿਰਦਈ ਪੁਰਸ਼ ਹਿੰਸਾ ਕਰ ਰਿਹਾ ਸੀ। ਕਬੀਰ ਜੀ ਨੇ ਪੁੱਛਿਆ ਕਿ ਤੂੰ ਜ਼ਬਰਦਸਤੀ ਉਸ ਦਾ ਗਲ ਕਿਉਂ ਵੱਢ ਰਿਹਾ ਹੈ? ਤਾਂ ਉਸਨੇ ਕਿਹਾ ਕਿ ਮੈਂ ਹਲਾਲ ਕਰ ਰਿਹਾ, ਜੋ ਕਿ ਪੁੰਨ ਕਰਮ ਹੈ। ਤਦ ਜੀਵ ਹੱਤਿਆ ਹੁੰਦੀ ਦੇਖ ਕੇ ਕਬੀਰ ਜੀ ਨੇ ਉਸ ਨੂੰ ਉਪਦੇਸ਼ ਦੇਣਾ ਕੀਤਾ, ਜੋ ਸਾਡੇ ਵਿੱਚ ਵੀ ਇਹ ਬਹੁਤ ਭੈੜ ਹੈ, ਬੜੀ ਭੈੜੀ ਆਦਤ ਹੈ। ਕਹਿੰਦੇ ਹਲਾਲ ਮਾੜਾ ਹੈ, ਝਟਕਾ ਨਹੀਂ ਮਾੜਾ। ਸੋ ਇਹਨਾਂ ਵਿਚਾਰਾਂ ਵਿੱਚ ਸਾਨੂੰ ਪੈਣਾ ਨਹੀਂ ਚਾਹੀਦਾ। ਪਹਿਲੀ ਤਾਂ ਗੱਲ ਮੈਂ ਕਹਿੰਦਾ ਹੁੰਦਾ, ਜਿਨ੍ਹਾਂ ਦਾ ਮਨ ਕਰਦਾ ਹੈ ਉਹ ਖਾਈ ਜਾ ਰਹੇ ਆ ਤੇ ਖਾ ਰਹੇ ਆ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਤੇ ਜਿਨ੍ਹਾਂ ਦਾ ਜਿਹੜੇ ਵਿਚਾਰਾਂ ਕਰਦੇ ਆ, ਗਿਆਨੀ ਜੀ ਮੀਟ ਖਾ ਲੈਣਾ ਚਾਹੀਦਾ, ਮਾਸ ਖਾ ਲੈਣਾ ਚਾਹੀਦਾ ਕਿ ਨਹੀਂ? ਮੈਂ ਕਹਿੰਦਾ ਤੁਹਾਡਾ ਮਨ ਕਰਦਾ ਹੈ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਤੁਸੀਂ ਖਾ ਸਕਦੇ ਹੋ। ਪਰ ਤੁਸੀਂ ਇਤਿਹਾਸ ਵਿੱਚ ਜਾਂ gurbani ਦੀਆਂ ਪੰਕਤੀਆਂ ਲੈ ਕੇ ਉਹਨਾਂ ਨੂੰ ਗਲਤ ਯੂਜ਼ ਕਰਕੇ, ਉਹਨਾਂ ਦੇ ਗਲਤ ਪ੍ਰਮਾਣ ਬਣਾ ਕੇ ਇਹ ਪਾਪਾਂ ਦੇ ਭਾਗੀ ਨਾ ਬਣਿਆ ਕਰੋ। ਪਿਆਰਿਓ, ਹਮੇਸ਼ਾ ਇਹ ਸੁਭਾਅ ਹੁੰਦਾ ਹੈ ਮਨੁੱਖ ਦਾ, ਜਿਹਦਾ ਜ਼ਿਆਦਾ ਮਨ ਕਰੇਗਾ ਨਾ ਕਿਸੇ ਚੀਜ਼ ਨੂੰ ਕਰਨ ਨੂੰ, ਕੰਮ ਨੂੰ, ਉਹਦਾ ਵਾਰ-ਵਾਰ ਨਾਮ ਲਵੇਗਾ। ਸੋ ਜਿਹਦਾ ਮਨ ਨਹੀਂ ਕਰਦਾ ਉਹ ਨਾਮ ਵੀ ਨਹੀਂ ਲਵੇਗਾ। ਸੋ ਮਹਾਂਪੁਰਖ ਦੱਸਿਆ ਕਰਦੇ ਵੀ ਜਿਹੜਾ ਕੋਈ ਵੀ ਮਨੁੱਖ ਮੀਟ ਖਾਣਾ ਚਾਹੁੰਦਾ ਹੈ ਉਹ ਵਾਰ-ਵਾਰ ਮੀਟ ਦੀਆਂ ਗੱਲਾਂ ਕਰੇਗਾ। ਜਿਹੜਾ ਖਾਣਾ ਹੀ ਨਹੀਂ ਚਾਹੁੰਦਾ ਉਹ ਗੱਲ ਵੀ ਕਿਉਂ ਕਰੇਗਾ? ਇਸ ਤੋਂ ਤੁਸੀਂ ਆਪ ਅੰਦਾਜ਼ਾ ਲਾ ਲਿਓ। ਸੋ ਜਿਹੜੇ ਜ਼ਿਆਦਾ ਸਵਾਲ ਜਵਾਬ ਕਰਦੇ ਆ ਉਹ ਮੀਟ ਖਾਣ ਨੂੰ ਉਹਨਾਂ ਦਾ ਮਨ ਕਰਦਾ ਜਾਂ ਉਹ ਖਾ ਰਹੇ ਆ। ਸੋ ਇਹਨਾਂ ਵਿਚਾਰਾਂ ਵਿੱਚ ਸਾਨੂੰ ਪੈਣਾ ਨਹੀਂ ਚਾਹੀਦਾ। ਮਾਸ ਮਾਸ ਕਰ ਮੂਰਖ ਝਗੜੇ, ਮੂਰਖ ਲੋਕ ਝਗੜਦੇ ਆ ਰਹੇ ਆ ਤੇ ਝਗੜ ਰਹੇ ਆ। ਸੋ ਆਪਣਾ ਇਹ ਵਿਸ਼ਾ ਨਹੀਂ, ਪਰ ਭਗਤ ਜੀ ਦੱਸ ਰਹੇ ਆ ਕਿ ਜਿਹੜਾ ਆਪਾਂ ਬੱਕਰੇ ਨੂੰ ਪੁੱਛ ਲਈਏ, ਮੁਰਗੇ ਨੂੰ ਪੁੱਛ ਲਈਏ ਕਿ ਭਾਈ ਤੈਨੂੰ ਹਲਾਲ ਕੀਤਿਆਂ ਸੁੱਖ ਹੈ ਜਾਂ ਤੈਨੂੰ ਝਟਕਾ ਕੀਤਿਆਂ ਸੁੱਖ ਹੈ, ਤਾਂ ਬੱਕਰਾ ਕਹੇਗਾ ਕਿ ਭਾਈ ਮੈਨੂੰ ਚਾਹੇ ਤੁਸੀਂ ਹਲਾਲ ਕਰੋ, ਚਾਹੇ ਤੁਸੀਂ ਮੈਨੂੰ ਝਟਕਾ ਦਿਓ, ਮੇਰੀ ਜਾਨ ਤਾਂ ਦੋਵੇਂ ਪਾਸਿਓਂ ਜਾਂਦੀ ਹੈ। ਤੁਸੀਂ ਮੇਰਾ ਇਹ ਸੋਚੋ ਕਿ ਮੇਰੀ ਜਾਨ ਬਚੇਗੀ ਕਿਵੇਂ। ਕਿਸੇ ਜੀਅ ਦੇ ਉੱਤੇ ਦਇਆ ਕਰ ਦੇਣੀ, ਕਿਸੇ ਦੇ ਉੱਪਰ ਉਹਦੀ ਜਾਨ ਬਚ ਜਾਵੇ, ਇਸ ਤੋਂ ਵੱਡਾ ਕੋਈ ਪੁੰਨ ਨਹੀਂ। 8-60 ਤੀਰਥ ਸਗਲ ਪੁੰਨ, ਜੀ ਦਇਆ ਪ੍ਰਵਾਨ। ਜੇ ਕਿਸੇ ਤੇ ਦਇਆ ਕਰ ਦਈਏ ਜੀਵ ਤੇ, ਉਹਨੂੰ ਮਾਰੀਏ ਨਾ, ਆਪਣੀ ਜੀਭ ਦੇ ਚਸਕਿਆਂ ਦੁਆਰਾ ਖਾਈਏ ਨਾ, ਤੇ ਇਹ ਸਾਡਾ ਜਿਹੜਾ ਨਿਰਦਈਪੁਣਾ ਖਤਮ ਹੋ ਸਕਦਾ ਹੈ। ਰਹੋ ਵਿਚਾਰ ਭਗਤ ਜੀ ਦੇ ਰਾਹੀਂ, ਸ਼ਲੋਕਾਂ ਦੇ ਰਾਹੀਂ ਆਪਾਂ ਆਪ ਜੀ ਨਾਲ ਸਾਂਝ ਪਾਵਾਂਗੇ। ਕਬੀਰ ਜੋਰੀ ਕੀਏ ਜ਼ੁਲਮ ਹੈ। ਕੋਈ ਵੀ ਕਾਰਜ ਜੋਰੀ ਕੀਤਾ ਉਹ ਜ਼ੁਲਮ ਹੁੰਦਾ ਹੈ। ਕਦੇ ਬੱਕਰੇ ਨੇ ਕਿਹਾ ਕਿ ਮੈਨੂੰ ਝਟਕਾ ਲਓ ਆ ਕੇ? ਕਦੇ ਬੱਕਰੇ ਨੇ ਆਪ ਧੌਣ ਰੱਖੀ ਹੋਵੇ ਆ ਕੇ ਮੂਹਰੇ ਕਿ ਮੈਨੂੰ ਝਟਕਾ ਦਿਓ ਜਾਂ ਹਲਾਲ ਕਰ ਦਿਓ? ਤੇ ਜੇ ਅਸੀਂ ਆਪ ਉਹਨੂੰ ਬੰਨ੍ਹ ਕੇ ਮੂਹਰੇ ਉਹਦਾ ਸਿਰ ਫੜ ਕੇ ਜਾਂ ਬੰਨ੍ਹ ਕੇ ਪਿੱਛੋਂ ਲੱਤਾਂ ਫੜ ਕੇ ਤੇ ਝਟਕਾ ਵੀ ਰਹੇ, ਉਹ ਵੀ ਜ਼ੋਰ ਹੈ। ਕਿਉਂਕਿ ਬੱਕਰਾ ਤੇ ਵਿਚਾਰਾ ਨਹੀਂ ਝਟਕਣਾ ਚਾਹੁੰਦਾ, ਉਹ ਤਾਂ ਚਾਹੁੰਦਾ ਹੈ ਮੇਰੀ ਜਾਨ ਬਚ ਜਾਵੇ। ਸੋ ਆਪ ਜੀ ਇਹ ਸੋਚਿਆ ਜ਼ਰੂਰ ਕਰੋ, ਆਪਣੀ ਜੀਭ ਦੇ ਸਵਾਦ ਕਾਰਨ ਅਸੀਂ ਇਹਨਾਂ ਕੰਮਾਂ ਦੇ ਵਿੱਚ ਪਏ ਹੋਏ ਹਾਂ। ਪਰ ਹਰਭਜਨ ਸਿੰਘ ਜੋਗੀ ਜੀ ਨੂੰ ਪੜ੍ਹ ਲਓ, ਜੋ ਇਸ ਟਾਈਮ ਸਰੀਰ ਕਰਕੇ ਤਾਂ ਨਹੀਂ ਹਾਜ਼ਰ ਹੈਗੇ, ਉਹਨਾਂ ਦੀਆਂ ਸਪੀਚਾਂ ਸੁਣ ਲਓ, ਉਹਨਾਂ ਨੂੰ ਪੜ੍ਹ ਲਓ। ਉਹ ਕਿਹਾ ਕਰਦੇ ਸੀ, ਜਿਹੜਾ ਇਨਸਾਨ ਮਾਸ ਖਾਣ ਦਾ ਸ਼ੌਕੀਨ ਹੈ, ਚਾਹੇ ਝਟਕਾ ਚਾਹੇ ਹਲਾਲ, ਉਹਦੀ ਸੋਚ ਕਦਾਚਿਤ ਵੀ ਸ਼੍ਰੋਮਣੀ ਉੱਚੀ ਨਹੀਂ ਜਾ ਸਕਦੀ। ਉਹਦੀ ਸੋਚ ਕਦੇ ਵੀ ਆਕਾਸ਼ਾਂ ਨੂੰ ਭਾਵ ਪ੍ਰਮਾਤਮਾ ਨੂੰ ਛੂਹ ਨਹੀਂ ਸਕਦੀ, ਕਿਉਂਕਿ ਉਹਦੀ ਸੋਚ ਜਿਹੜੀ ਹੈ ਉਹ ਵਿੱਚ ਰੁਕਾਵਟ ਬਣ ਜਾਂਦੀ ਹੈ, ਕਿਉਂਕਿ ਉਹ ਤੇ ਮਾਸ ਖਾ ਰਿਹਾ ਕਿਸੇ ਜੀਵ ਦਾ, ਤੇ ਉਹਦੀ ਸੋਚ ਕਿਵੇਂ ਤਰੱਕੀ ਕਰੇਗੀ? ਸੋਚ ਤਾਂ ਹੀ ਤਰੱਕੀ ਕਰੇਗੀ ਜੇ ਕਿਸੇ ਜੀਵ ਤੇ ਜ਼ੁਲਮ ਨਹੀਂ ਕੀਤਾ, ਕਿਸੇ ਦਾ ਦਿਲ ਨਹੀਂ ਦੁਖਾਇਆ ਤੇ ਆਪਣੀ ਸੋਚ ਨੂੰ ਨਾਮ ਬਾਣੀ ਨਾਲ ਜੋੜ ਕੇ ਰੱਖਿਆ ਹੈ। ਨਾਮ ਬਾਣੀ ਸਭ ਤੋਂ ਉੱਚੀ ਹੈ। ਬਾਣੀ ਵਿੱਚ ਕਿਤੇ ਵੀ ਪ੍ਰਮਾਣ ਨਹੀਂ ਆਉਂਦਾ ਕਿ ਤੁਸੀਂ ਮਾਸ ਖਾ ਸਕਦੇ। ਸਗੋਂ ਇਹ ਤਾਂ ਜ਼ਰੂਰ ਆਉਂਦਾ ਕਿ ਕਬੀਰ, ਉਹ ਵੀ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ ਕਿ ਜੋ ਤੋ ਸਭ ਮੈਂ ਏਕ ਖੁਦਾਏ ਕਹਿਤ ਹੋ ਤਉ ਕਿਉ ਮੁਰਗੀ ਮਾਰੈ। ਜੇ ਤੁਸੀਂ ਸਾਰਿਆਂ 'ਚ ਇੱਕ ਖੁਦਾਏ ਕਹਿੰਦੇ ਹੋ ਤੇ ਮੁਰਗੀ ਦਾ ਗਲਾ ਕਿਵੇਂ ਮਰੋੜ ਲੈਂਦੇ ਹੋ? ਸੋ ਨਾ ਖਾਣ ਬਾਰੇ ਤੇ ਜ਼ਰੂਰ ਹਦਾਇਤਾਂ ਹਨ ਥਾਂ ਥਾਂ ਤੇ, ਪਰ ਖਾਣ ਬਾਰੇ ਕਿਤੇ ਵੀ ਨਹੀਂ ਆਇਆ। ਰਹੋ ਵਿਚਾਰ। ਭਗਤ ਜੀ ਕਹਿੰਦੇ ਜੋਰੀ ਕੀਏ ਜ਼ੁਲਮ ਹੈ, ਕਹਿਤਾ ਨਾਉ ਹਲਾਲ, ਕਹਿੰਦੇ ਹਨ ਇਹ ਹਲਾਲ ਹੈ। ਦਫ਼ਤਰ ਲੇਖਾ ਮੰਗੀਐ ਤਬ ਹੋਏਗੋ ਕੌਣ ਹਵਾਲ। ਐ ਪਿਆਰਿਓ, ਇਹ ਯਾਦ ਰੱਖਿਓ, ਧਰਮਰਾਜ ਦੀ ਕਚਹਿਰੀ ਦੇ ਵਿੱਚ ਤੇਰੇ ਕਰਮਾਂ ਦਾ ਲੇਖਾ ਹਿਸਾਬ ਕਿਤਾਬ ਜ਼ਰੂਰ ਮੰਗਿਆ ਜਾਵੇਗਾ। ਤਦੋਂ ਉੱਥੇ ਤੇਰਾ ਕੌਣ ਕਿਸ ਪ੍ਰਕਾਰ ਦਾ ਹਾਲ ਹੋਵੇਗਾ, ਬੁਰਾ ਹਾਲ ਹੋਵੇਗਾ। ਜੇਕਰ ਇੱਥੇ ਜੀਵ ਦੇ ਆਪਣੇ ਜੀਭ ਦੇ ਸਵਾਦਾਂ ਲਈ ਕਿਸੇ ਬੇਜ਼ਬਾਨੇ ਦਾ ਗਲਾ ਕੱਟਿਆ, ਤਾਂ ਅਗਲੇ ਜਨਮਾਂ ਵਿੱਚ ਤੈਨੂੰ ਵੀ ਆਪਣਾ ਗਲਾ ਕਟਾਉਣਾ ਪਵੇਗਾ ਤੇ ਤੇਰਾ ਮਾਸ ਉਹ ਖਾਣਗੇ, ਕਿਉਂਕਿ ਲੈਣੇ ਦੇ ਦੇਣੇ ਤੇ ਦੇਣੇ ਦੇ ਲੈਣੇ ਪੈਂਦੇ ਹਨ। ਜਿਵੇਂ ਕਦੇ ਸਦਨਾ ਕਸਾਈ ਬਣ ਜਾਂਦਾ ਹੈ, ਕਸਾਈ ਕਦੇ ਬੱਕਰਾ ਬਣ ਜਾਂਦਾ ਹੈ, ਕਦੇ ਬੱਕਰਾ ਸਦਨਾ ਕਸਾਈ ਬਣ ਜਾਂਦਾ ਹੈ।
ਇਹ ਵਾਰੀ ਸਿਰ ਤੁਰਿਆ ਆਉਂਦਾ ਹੈ ਕੰਮ, ਕਿਉਂਕਿ ਕਰਮ ਜਿੱਦਾਂ ਦੇ ਕਰਾਂਗੇ ਉੱਦਾਂ ਦੇ ਭੁਗਤਣੇ ਪੈਣਗੇ। ਰਹੋ ਵਿਚਾਰ ਅਗਲਾ 188 ਨੰਬਰ ਸ਼ਲੋਕ ਭਗਤ ਜੀ ਕਿਰਪਾ ਕਰ ਰਹੇ ਆ। ਕਬੀਰ ਖੂਬ ਖਾਨਾ ਖੀਚਰੀ ਜਾ ਮਹਿ ਅੰਮ੍ਰਿਤ ਲੋਨ। ਭਗਤ ਜੀ ਕਿਰਪਾ ਕਰਦੇ ਹੇ ਭਾਈ, ਇਸ ਲਈ ਅਸੀਂ ਖਿਚੜੀ ਦਾ ਖਾਣਾ ਹੀ ਬਹੁਤ ਖੂਬ ਚੰਗਾ ਮੰਨਿਆ ਹੈ, ਜਿਸ ਦੇ ਵਿੱਚ ਅੰਮ੍ਰਿਤ ਘਿਓ ਅਤੇ ਲੂਣ ਨਮਕ ਪਿਆ, ਲੂਣ ਪਿਆ ਹੁੰਦਾ ਵਾ ਘਿਓ ਤੇ ਨਮਕ ਮਿਲ ਕੇ ਅੰਮ੍ਰਿਤ ਰੂਪ ਬਣ ਜਾਂਦੀ ਹੈ। ਹੇਰਾ ਰੋਟੀ ਕਾਰਨੇ ਗਲਾ ਕਟਾਵੈ ਕੌਣ। ਫਿਰ ਕਹਿੰਦੇ ਹੇਰਾ ਫੇਰੀ ਵਾਲੀ ਮਾਸ ਰੋਟੀ ਖਾਣੀ ਜਾਂ ਮਾਸ ਖਾਣਾ, ਉਹਦੇ ਕਾਰਨੇ ਵਾਸਤੇ ਆਪਣਾ ਗਲਾ ਕਿਹੜਾ ਕਟਾਉਂਦਾ ਹੈ, ਭਾਵ ਕੌਣ ਕਟਾਉਂਦਾ ਫਿਰੇ। ਜੇਕਰ ਇੱਥੇ ਕਿਸੇ ਦਾ ਮਾਸ ਵੱਢੇਗਾ, ਅਗਲੇ ਜਨਮਾਂ ਵਿੱਚ ਆਪਣਾ ਮਾਸ ਵਢਾਉਣਾ ਪਵੇਗਾ, ਇਹ ਯਾਦ ਰੱਖੀ। ਕਬੀਰ ਗੁਰ ਲਾਗਾ ਤਬ ਜਾਨੀਐ ਮਿਟੈ ਮੋਹ ਤਨ ਤਾਪ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ ਭਾਈ, ਸਿੱਖ ਨੂੰ ਗੁਰਾਂ ਦਾ ਉਪਦੇਸ਼ ਚੰਗਾ ਲੱਗਿਆ ਤਦੋਂ ਹੀ ਜਾਣੀਦਾ ਹੈ ਜਦੋਂ ਉਸ ਦੇ ਅੰਦਰੋਂ ਮੋਹ ਅਤੇ ਤਨ ਸਰੀਰ ਦੇ ਆਧੀ ਵਿਆਧੀ ਉਪਾਧੀ ਰੂਪ ਤਾਪ ਮਿਟ ਜਾਣ। ਮਿਟੈ ਮੋਹ ਤਨ ਤਾਪ। ਹਰਖ ਸੋਗ ਦਾਜੈ ਨਹੀਂ ਤਬ ਹਰ ਆਪੈ ਆਪ। ਅਤੇ ਪਦਾਰਥ ਦੇ ਆਏ ਤੋਂ ਹਰਖ ਖੁਸ਼ੀ, ਪਦਾਰਥਾਂ ਦੇ ਗਏ ਤੋਂ ਸੋਗ ਗਮੀ ਵਾਲਾ ਸੁਭਾਅ। ਕਹਿੰਦੇ ਇਹ ਜਿਹੜਾ ਸੁਭਾਅ ਹੈ ਇਹ ਸਾੜੇਗਾ ਨਹੀਂ, ਤਦੋਂ ਹਰੀ ਪ੍ਰਮਾਤਮਾ ਆਪਣੇ ਆਪ ਹੀ ਸਿੱਖ ਦੇ ਹਿਰਦੇ ਅੰਦਰ ਪ੍ਰਗਟ ਹੋ ਜਾਵੇਗਾ, ਜਿੰਨਾ ਚਿਰ ਤੂੰ ਇਹ ਸੁਭਾਅ ਨਹੀਂ ਸਾੜਦਾ। ਹਰਖ ਸੋਗ ਦਾਜੈ ਨਹੀਂ ਤਬ ਹਰ ਆਪੈ ਆਪ। ਕਬੀਰ RAM ਕਹਿਨ ਮਹਿ ਭੇਦ ਹੈ ਤਾ ਮਹਿ ਏਕ ਵਿਚਾਰ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ ਭਾਈ, RAM ਕਹਿਣ ਦੇ ਵਿੱਚ ਬਹੁਤ ਭੇਦ ਫਰਕ ਹੈ। ਇਸ ਤਿਸ ਦੇ ਵਿੱਚ ਕਹਿੰਦੇ ਇੱਕ ਵਿਚਾਰ ਹੈ ਵਾ ਤਿਸ ਪਰਮਾਤਮਾ ਦੇ ਨਾਮ ਕਹਿਣ ਵਿੱਚ ਇੱਕ ਤਾਂ ਸਰੂਪ ਦੀ ਵਿਚਾਰ ਹੋ ਜਾਂਦੀ। ਸੋਈ RAM ਸਭੈ ਕਹੈ ਸੋਈ ਕੌਤਕ ਹਾਰ। ਕਹਿੰਦੇ ਉਹੀ RAM ਸਾਰੇ ਸੰਤ ਜਨ ਆਖਦੇ ਅਤੇ ਉਹੀ RAM RAM ਕੌਤਕ ਹਾਰ ਕਰਤੱਵ ਕਰਨ ਵਾਲੇ ਰਾਸਧਾਰੀਏ ਆਖਦੇ। ਵਾ ਉਹ RAM ਦਾ ਨਾਮ ਜਗਿਆਸੂ ਸਭੈ ਸਹਿ ਕਹੀਏ ਸਹਿਤ ਭੈ ਡਰਦੇ ਜਪਦੇ ਆ ਅਤੇ ਰਾਸਧਾਰੀਏ ਉਸੀ RAM ਨਾਮ ਨੂੰ ਆਪਣੇ ਪੇਟ ਪੂਰਤੀ ਲਈ ਰੋਟੀਆਂ ਕਾਰਨ ਪੂਰੇ ਤਾਲ ਕਰਕੇ ਜਪਦੇ ਆ, ਨਕਲ ਦੇ ਤੌਰ ਤੇ ਆਖਦੇ ਆ। ਕਿਉਂਕਿ ਜਿਵੇਂ ਆਮ ਇਨਸਾਨ ਕੋਈ ਬਚਨ ਬੋਲਦਾ ਹੈ ਉਹ ਅਸਰ ਨਹੀਂ ਰੱਖਦਾ। ਜਦੋਂ ਕੋਈ ਸਾਧੂ ਮਹਾਤਮਾ ਪੁੱਜਿਆ ਹੋਇਆ ਪਹੁੰਚੀ ਹੋਈ ਰੂਹ ਕੋਈ ਬਚਨ ਬੋਲਦੀ ਤੇ ਉਹ ਜਿਹੜਾ ਬਚਨ ਹੁੰਦਾ ਉਹ ਚੌ ਵਰਨਾਂ ਨੂੰ ਸਾਂਝਾ ਹੁੰਦਾ। ਸਾਖੀ ਪ੍ਰਥਾਏ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ, ਉਹ ਸਾਰੇ ਜਹਾਨ ਵਿੱਚ ਸਾਂਝੀ ਹੁੰਦੀ ਹੈ। ਜਿਵੇਂ ਕਿ ਆਪਾਂ ਜਿੰਨਾ ਚਿਰ ਕਿਸੇ ਨੌਕਰੀ ਤੇ ਨਹੀਂ ਲੱਗੇ ਤੇ ਸਾਡਾ ਕੋਈ ਬਚਨ ਕੰਮ ਨਹੀਂ ਕਰਦਾ ਹੁੰਦਾ। ਪ੍ਰਧਾਨ ਮੰਤਰੀ ਵੀ ਬੰਦਾ ਹੀ ਆ, ਪੰਜਾਂ ਤੱਤਾਂ ਦਾ ਮਨੁੱਖ ਹੀ ਆ, ਪਰ ਜਦੋਂ ਉਹ ਆਪਣੀ ਗੱਦੀ ਤੇ ਬੈਠ ਜਾਂਦਾ ਹੈ, ਉਹਦੇ ਬੋਲ ਆਮ ਨਹੀਂ ਰਹਿੰਦੇ। ਉਹਦੇ ਬੋਲ ਕਿਸੇ ਨੂੰ ਮਾਰ ਵੀ ਸਕਦੇ ਆ, ਕਿਸੇ ਨੂੰ ਤਾਰ ਵੀ ਸਕਦੇ ਆ। ਪ੍ਰਧਾਨ ਮੰਤਰੀ ਕਹਿ ਦੇਵੇ ਇਸ ਨੂੰ ਟੋਟੇ ਟੋਟੇ ਕਰਕੇ ਮਾਰ ਦਿਓ, ਖੂਹ ਵਿੱਚ ਸੁੱਟ ਦਿਓ, ਤੇ ਉਹਨੂੰ ਕੋਈ ਬਚਾ ਨਹੀਂ ਸਕਦਾ, ਕਿਉਂਕਿ ਉਹਦੇ ਬੋਲਾਂ 'ਚ ਹੁਣ ਪਾਵਰ ਆ ਗਈ ਹੈ। ਤਾਂ ਹੀ ਕਹਿੰਦੇ ਜਿਤਨਾ ਵੱਡਾ ਇਨਸਾਨ, ਉਹਨੂੰ ਸੋਚ ਸਮਝ ਕੇ ਬੋਲਣਾ ਪੈਂਦਾ ਹੈ। ਉਹ ਆਵਾ ਊਤਾਂ ਵਾਂਗੂ ਨਹੀਂ ਬੋਲਦਾ, ਉਹ ਸਾਡੇ ਵਾਂਗੂ ਬੇਫਜ਼ੂਲਾ ਨਹੀਂ ਬੋਲਦਾ। ਇਸੇ ਤਰ੍ਹਾਂ ਕਹਿੰਦੇ ਜਿਹੜਾ ਆਮ ਮਨੁੱਖ ਹੁੰਦਾ, ਉਹਦੇ ਬੋਲਾਂ 'ਚ ਕੋਈ ਪਾਵਰ ਨਹੀਂ ਹੁੰਦੀ। ਜੇ ਕੋਈ ਕਿਸੇ ਅਹੁਦੇ ਤੇ, ਕਿਸੇ ਰੈਂਕ ਤੇ ਬੈਠ ਜਾਂਦਾ, ਉਹਦੇ ਵਿੱਚ ਪਾਵਰ ਆ ਜਾਂਦੀ ਹੈ। ਰਹੋ ਵਿਚਾਰ ਅੱਗੇ 191 ਨੰਬਰ ਸ਼ਲੋਕ ਕਿਰਪਾ ਕਰ ਰਹੇ। ਕਬੀਰ ਰਾਮੈ ਰਾਮ ਕਹੋ ਕਹਿਬੇ ਮਾਹਿ ਬਬੇਕ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ, ਭਾਈ ਰਮੇ ਹੋਏ RAM ਪ੍ਰਮਾਤਮਾ ਦਾ ਨਾਮ ਕਹੋ, ਉਚਾਰਨ ਕਰੋ, ਜਿਸ ਦੇ ਕਹਿਬੇ ਕਹਿਣ ਵਿੱਚ ਵਿਵੇਕ ਜੀਵ ਇਸ ਦੀ ਬਿਬ ਏਕ, ਬਿਬ ਨਾਮ ਦੋ ਦਾ ਹੈ, ਏਕ ਨਾਮ ਇੱਕ ਦਾ ਹੈ। ਬਿਬ ਦੋ ਤੋਂ ਏਕਤਾ ਵਾਲੀ ਵਿਚਾਰ ਪ੍ਰਾਪਤ ਹੁੰਦੀ ਹੈ। ਏਕ ਅਨੇਕਹਿ ਮਿਲ ਗਿਆ, ਏਕ ਸਮਾਨਾ ਏਕ। ਹਾਂ, ਇੱਕ ਜੋ ਰਾਸਧਾਰੀਆਂ ਦਾ ਰਾਮ ਕਹਿਣਾ, ਉਹ ਤਾਂ ਅਨੇਕਾਂ ਪਦਾਰਥਾਂ ਦੀ ਇੱਛਾ ਵਿੱਚ ਮਿਲ ਗਿਆ, ਅਤੇ ਇੱਕ ਜੋ ਸੰਤ ਜਨਾਂ ਦਾ ਵਾਹਿਗੁਰੂ ਰਾਮ ਉਚਾਰਣਾ ਹੈ, ਉਹ ਕਹਿੰਦੇ ਅਦੁੱਤੀ ਬ੍ਰਹਮ ਵਿੱਚ ਮਿਲ ਗਏ ਹਨ। ਸੋ ਇੱਥੋਂ ਤੱਕ 191 ਸ਼ਲੋਕ ਜਿਹੜੇ ਭਗਤ ਜੀ ਦੇ ਹੋਏ ਆ, ਇਸ ਦੀ ਇੱਕ ਪੰਕਤੀ ਅੱਗੇ ਜੋ ਮਾਫ ਕਰਨਾ, ਇਸ ਤੋਂ ਤੱਕ 191 ਤੱਕ ਸ਼ਲੋਕ ਸਾਡੇ ਸੰਪੂਰਨ ਹੋਏ ਆ। ਭੁੱਲਾਂ ਨਾ ਚਿਤਾਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।